ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ। ਸ਼ਲੋਕ। ਗਣ ਮਿਣ ਦੇਖੋ ਮਨੈ ਮਾਹੈ ਸਰ ਪਰ ਚਲਨੋ ਲੋਗ। ਆਸ ਅਣਿਤ ਗੁਰਮੁਖ ਮਿਟੈ ਨਾਨਕ ਨਾਮ ਅਰੋਗ। ਹੇ ਭਾਈ, ਮਨ ਵਿੱਚ ਚੰਗੀ ਤਰ੍ਹਾਂ ਵਿਚਾਰ ਕੇ ਵੇਖ ਲਓ, ਲੋਕਾਂ ਨੇ ਜ਼ਰੂਰ ਹੀ ਇੱਥੋਂ ਚਲੇ ਜਾਣਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਗੁਰਮੁਖ ਦੀਆਂ ਆਸਾਂ ਮਿਟ ਜਾਂਦੀਆਂ ਹਨ, ਉਹ ਨਾਮ ਵਿੱਚ ਲੀਨ ਹੋ ਕੇ ਤੰਦਰੁਸਤ ਹੋ ਜਾਂਦਾ ਹੈ। ਪੌੜੀ। ਗੱਗਾ ਗੋਵਿੰਦ ਗੁਣ ਰਹਿਓ ਸਾਸ ਸਾਸ ਜਪ ਨੀਤ। ਕਾਂ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਨੈ ਬਾਰਕ ਨੈ ਜੋਬਨੈ ਨੈ ਬਿਰਦੀ ਕਛ ਬੰਦ। ਉਹ ਬੇਰਾ ਨੈ ਬੁਝੀਐ ਜੋ ਆਏ ਪਰੈ ਜਮ ਫੰਦ। ਗਿਆਨੀ ਧਿਆਨੀ ਚਤੁਰ ਪੇਖ ਰਹਿਣ ਨਹੀਂ ਏ ਠਾਏ। ਛਾਡ ਛਾਡ ਸਗਲੀ ਗਈ ਮੂੜ ਤਹਾਂ ਲਿਪਟਾਏ। ਗੁਰ ਪ੍ਰਸਾਦ ਸਿਮਰਤ ਰਹੈ ਜਾਉ ਮਸਤਕ ਭਾਗ। ਨਾਨਕ ਆਏ ਸਫਲ ਤੇ ਜਾ ਕੋ ਪਿਰੇ ਸੁਹਾਗ। ਗੱਗਾ ਗੋਬਿੰਦ ਦੇ ਗੁਣ ਗਾਓ, ਹਰੇਕ ਸੁਆਸ ਨਾਲ ਨਿਤ ਉਸ ਦਾ ਨਾਮ ਜਪੋ। ਹੇ ਮਿੱਤਰ, ਸਰੀਰ ਦਾ ਕੋਈ ਭਰੋਸਾ ਨਹੀਂ, ਬੰਦਗੀ ਦੇ ਕਾਰਜ ਵਿੱਚ ਦੇਰੀ ਨਾ ਕਰ। ਬਾਲਪਨ, ਜਵਾਨੀ, ਬੁਢੇਪੇ ਆਦਿਕ ਕਿਸੇ ਵੀ ਵੇਲੇ ਵਿੱਚ ਮੌਤ ਨੂੰ ਆਉਣ ਤੋਂ ਰੁਕਾਵਟ ਨਹੀਂ ਪੈਂਦੀ। ਉਸ ਵੇਲੇ ਦਾ ਪਤਾ ਨਹੀਂ ਲੱਗ ਸਕਦਾ ਜਦੋਂ ਜਮ ਦਾ ਰੱਸਾ ਆ ਪੈਂਦਾ ਹੈ। ਵੇਖੋ, ਬੇਸ਼ੱਕ ਕੋਈ ਗਿਆਨਵਾਨ ਹੈ, ਕੋਈ ਧਿਆਨ ਲਾਉਂਦਾ ਹੈ, ਸਿਆਣਾ ਹੈ, ਕਿਸੇ ਨੇ ਵੀ ਇੱਥੇ ਨਹੀਂ ਰਹਿਣਾ। ਜਿਨ੍ਹਾਂ ਨੂੰ ਹਰ ਕੋਈ ਛੱਡ ਕੇ ਤੁਰ ਗਿਆ ਹੈ, ਮੂਰਖ ਬੰਦਾ ਮੁੜ ਮੁੜ ਉਹਨਾਂ ਪਦਾਰਥਾਂ ਨਾਲ ਚਿੰਬੜ ਰਿਹਾ ਹੈ। ਜਿਸ ਦੇ ਮੱਥੇ ਉੱਤੇ ਭਾਗ ਹੁੰਦੇ ਹਨ, ਗੁਰੂ ਦੀ ਮਿਹਰ ਨਾਲ ਉਹ ਪਰਮਾਤਮਾ ਨੂੰ ਸਿਮਰਦਾ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਸੇ ਦਾ ਸੰਸਾਰ ਵਿੱਚ ਆਉਣਾ ਸਫਲ ਮੰਨਿਆ ਜਾਂਦਾ ਹੈ ਜੋ ਪਿਆਰੇ ਪ੍ਰਭੂ ਨੂੰ ਪਾ ਲੈਂਦਾ ਹੈ। ਸ਼ਲੋਕ।
ਘੋਖੇ ਸ਼ਾਸਤਰ ਵੇਦ ਸਭ, ਆਣ ਨ ਕਥ ਤਿਉ ਕੋਏ। ਆਦਿ ਜੁਗਾਦਿ ਹੋਣ ਹੋਵਤ, ਨਾਨਕ ਏਕੈ ਸੋਏ। ਸਾਰੇ ਵੇਦਾਂ ਸ਼ਾਸਤਰਾਂ ਦੀ ਪੜਤਾਲ ਕੀਤੀ ਹੈ, ਇਹਨਾਂ ਵਿੱਚੋਂ ਕੋਈ ਵੀ ਪ੍ਰਭੂ ਤੋਂ ਇਲਾਵਾ ਕਿਸੇ ਹੋਰ ਨੂੰ ਸਦਾ ਰਹਿਣ ਦੀ ਹਾਮੀ ਨਹੀਂ ਭਰਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸ੍ਰਿਸ਼ਟੀ ਦੇ ਸ਼ੁਰੂ ਤੋਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਸੀ, ਹੁਣ ਵੀ ਉਹੀ ਹੈ ਤੇ ਭਵਿੱਖ ਵਿੱਚ ਵੀ ਉਹੀ ਰਹਿਣ ਵਾਲਾ ਹੈ। ਪੌੜੀ। ਘੱਗਾ ਘਾਲੋ ਮਨੇ ਇਹ ਬਿਨ ਹਰ ਦੂਸਰ ਨਾਹੇ, ਨੈ ਹੋਇਆ ਨੈ ਹੋਵਣਾ ਜਤ ਕਤ ਉਹੀ ਸਮਾਹੇ। ਕੂਲੇ ਤੋ ਮਨ ਜੋ ਆਵੈ ਸ਼ਰਨਾ, ਨਾਮ ਤਤ ਕਲ ਮਹਿ ਪੁਨਹ ਚਰਨਾ। ਕਾਲ ਕਾਲ ਅਨਿਕ ਪਛਤਾਵੇ, ਬਿਨ ਹਰ ਭਗਤ ਕਹਾਂ ਥਿਤ ਪਾਵੇ। ਕੋਲ ਮਹਾਰਸ ਅੰਮ੍ਰਿਤ ਤਿਹ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਘੱਗਾ ਮਨ ਵਿੱਚ ਇਹ ਪੱਕੀ ਕਰ ਲਓ ਕਿ ਪਰਮਾਤਮਾ ਤੋਂ ਬਿਨਾਂ ਦੂਸਰਾ ਕੋਈ ਸਦਾ ਰਹਿਣ ਵਾਲਾ ਨਹੀਂ। ਉਸ ਵਰਗਾ ਨਾ ਕੋਈ ਹੋਇਆ ਹੈ, ਨਾ ਹੀ ਹੋਵੇਗਾ। ਉਹ ਨਿਰੰਕਾਰ ਹਰ ਥਾਂ ਮੌਜੂਦ ਹੈ। ਮਨ ਤਾਂ ਹੀ ਪ੍ਰਭੂ ਵਿੱਚ ਲੀਨ ਹੋ ਸਕਦਾ ਹੈ ਜੇ ਸ਼ਰਨ ਵਿੱਚ ਆ ਪਏ। ਨਾਮ ਸਿਮਰਨ ਹੀ ਕਲਯੁਗ ਵਿੱਚ ਪ੍ਰਾਸ਼ਚਿਤ ਕਰਮ ਹੈ। ਅਨੇਕਾਂ ਬੰਦੇ ਹੋਰ ਹੋਰ ਘਾਲਣਾ ਘਾਲ ਕੇ ਆਖਰ ਪਛਤਾਉਂਦੇ ਹੀ ਰਹਿੰਦੇ ਹਨ। ਪਰਮਾਤਮਾ ਦੀ ਭਗਤੀ ਤੋਂ ਬਿਨਾਂ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਗੁਰੂ ਨੇ ਜਿਸ ਨੂੰ ਵਾਹਿਗੁਰੂ ਦੇ ਨਾਮ ਦੀ ਦਾਤ ਬਖਸ਼ੀ ਹੈ, ਉਸਨੇ ਮਹਾਰਸ ਵਾਹਿਗੁਰੂ ਦੇ ਨਾਮ ਅੰਮ੍ਰਿਤ ਨੂੰ ਘੋਲ ਕੇ ਪੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।